ਬੀਤੇ ਕੱਲ ਇੱਕ ਕਮੇਟੀ, ਇੱਕ ਸੰਸਥਾ ਦਾ ਨਿਰਮਾਣ ਕੀਤਾ ਸੀਗਾ, ਜਿਹੜੀ ਸੰਸਥਾ ਜਿਹੜੇ ਵਿਕਾਸ ਦੇ ਕਾਰਜ ਜਿਹੜੇ ਆ ਉਹ ਕਰਨ, ਸਮਾਜ ਸੇਵੀ ਕੰਮਾਂ ਵਾਸਤੇ ਉਹ ਕਮੇਟੀ ਜਿਹੜੀ ਆ ਉਹ ਤਿਆਰ ਕੀਤੀ ਸੀਗੀ। ਉਸ ਦਾ ਨਾਮ ਆ ਉਡਾਨ ਸਮਾਜ ਵਿਕਾਸ ਸੰਸਥਾ ਤਲਵੰਡੀ ਨਾਹਰ। ਇਹ ਆਪਣੀਆਂ ਗਤੀਵਿਧੀਆਂ ਜਿਹੜੀਆਂ, ਇਹ ਕੋਈ ਰਾਜਨੀਤਿਕ ਗਰੁੱਪ ਨਹੀਂਗਾ, ਇਹ ਸਮਾਜ ਸੇਵਕ ਦੇ ਕੰਮ ਕਰਿਆ ਕਰੇਗੀ। ਲੋਕਾਂ ਦੀ ਮਦਦ ਪਿੰਡ ਦੇ ਸਹਿਯੋਗ ਦੇ ਨਾਲ। ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਪਿੰਡ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਸਾਰਾ ਵਧੀਆ ਚੱਲੇਗਾ ਗਰੁੱਪ। ਸਾਨੂੰ ਜਿਹੜੀ ਅੱਜ ਪਹਿਲਾ ਕੰਮ ਕਮੇਟੀ ਵੱਲੋਂ ਆਰੰਭ ਕੀਤਾ, ਸ਼ਿਵ ਪਰਿਵਾਰ ਸੇਵਾ ਕਮੇਟੀ ਫਤਿਹਗੜ੍ਹ ਚੂੜੀਆਂ ਦੇ ਪ੍ਰਧਾਨ ਵਿਕਾਸ ਮਹਿੰਦਰੂ ਜੀ ਤੇ ਉਹਨਾਂ ਦੇ ਮੈਂਬਰ ਅਹੁਦੇਦਾਰ ਸਹਿਬਾਨ ਦੇ ਸਹਿਯੋਗ ਨਾਲ ਅੱਜ ਜਿਹੜਾ ਬੀਤੇ ਦਿਨਾਂ ਦੇ ਵਿੱਚ ਇੰਨਾ ਜ਼ਿਆਦਾ ਅ, ਬਰਸਾਤਾਂ ਹੋਈਆਂ ਤੇ ਉਤੋਂ ਮੱਛਰ ਪੈਦਾ ਹੋ ਗਿਆ, ਡੇਂਗੂ ਮੱਛਰ, ਦੂਸਰਾ ਮੱਛਰ, ਉਹਦੇ ਵਾਸਤੇ ਅਸੀਂ ਫੋਗਿੰਗ, ਇੱਕ ਸਪਰੇਅ ਜਿਹੜਾ ਮੱਛਰ ਮਾਰ ਦਵਾਈ ਆ, ਉਹ ਪਿੰਡ ਤਲਵੰਡੀ ਨਾਹਰ ਦੇ ਵਿੱਚ ਗਲੀਆਂ 'ਚ, ਮੁਹੱਲਿਆਂ ਦੇ ਵਿੱਚ ਛਿੜਕ ਕੇ ਜਿਹੜਾ ਮੱਛਰ ਆ ਉਹ ਉਹਨੂੰ ਮਾਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਲੋਕ ਜਿਹੜੇ ਆ ਬਿਮਾਰੀ ਤੋਂ ਬਚ ਸਕਣ, ਬੁਖਾਰ ਤੋਂ ਬਚ ਸਕਣ। ਇਸ ਲਈ ਪੂਰਾ ਕਲੱਬ, ਪੂਰੇ ਕਲੱਬ ਦੇ ਨੌਜਵਾਨ, ਇਹ ਜੁਝਾਰੂ ਲੋਕ ਜਿਹੜੇ ਨੇ, ਇਹ ਚਾਹੁੰਦੇ ਆ ਕਿ ਜਿਵੇਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ, ਆਰੰਭ ਕੀਤਾ, ਤੇ ਪਿੰਡ ਵਾਲੇ ਵੀ ਇਦਾਂ ਹੀ ਸਾਥ ਦੇਣ ਸਾਡਾ, ਤਾਂ ਕਿ ਪਿੰਡ ਦਾ ਭਲਾ ਹੋ ਸਕੇ, ਲੋਕਾਂ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਦੋ ਹੋਰ ਗਤੀਵਿਧੀਆਂ ਗਿਣਾ ਦਿਓ ਸਾਨੂੰ ਕਿ ਹੋਰ ਜਿਵੇਂ ਕਿਵੇਂ ਆਪਾਂ ਸੋਸ਼ਲ ਵਰਕਰ ਜਿੰਨ ਵੀ ਜਾਵਾਂਗੇ ਕਿ ਹੋਰ?
ਅਸੀਂ ਸ- ਜੋ ਵੀ ਸਮਾਜਿਕ ਕੰਮ ਹੋਣਗੇ, ਸਮਾਜਿਕ ਕੰਮ, ਲੋਕਾਂ ਦੇ ਕੰਮ, ਜਿਵੇਂ ਆਪਾਂ ਕਿਸੇ ਗਰੀਬ ਦੀ ਕਿਸੇ ਤਰ੍ਹਾਂ ਮਦਦ ਕਰ ਸਕਦੇ ਹਾਂ, ਕਿਸੇ ਹੈਲਥ, ਕੋਈ ਕਿਸੇ ਦੀ ਸਿਹਤ ਖਰਾਬ ਆ, ਉੱਥੇ ਉਹਦੇ ਕੋਲ ਦਵਾਈ ਜੋਗੇ ਪੈਸੇ, ਇਲਾਜ ਜੋਗੇ ਪੈਸੇ ਹੈ ਨਹੀਂ, ਅਸੀਂ ਉੱਥੇ ਆਪਣੀ ਐਨਰਜੀ ਲਾਵਾਂਗੇ। ਅਸੀਂ ਬੱਚਿਆਂ ਦੇ ਕੋਲ ਪਹੁੰਚ ਕਰਕੇ, ਸਰਦੀਆਂ ਦੇ ਵਿੱਚ ਕਿਸੇ ਕੋਲ ਚੱਪਲਾਂ, ਜੁੱਤੀਆਂ, ਬੂਟ ਵਗੈਰਾ, ਜਰਾਬਾਂ ਵਗੈਰਾ ਹੈ ਨਹੀਂ, ਅਸੀਂ ਅਜਿਹੇ ਕੰਮ ਕਰਾਂਗੇ। ਹੋਰ ਵੀ ਜਿਸ ਤਰ੍ਹਾਂ ਜਿੱਥੇ ਜਿੱਥੇ ਸਾਡੀ ਲੋੜ ਪਏਗੀ, ਪਿੰਡ ਦੇ ਸਾਫ਼ ਸਫਾਈ ਵੱਲ ਜਿਹੜਾ ਸਭ ਤੋਂ ਜ਼ਿਆਦਾ ਧਿਆਨ ਧਿਆਨ ਜਿਹੜਾ ਉਹ ਸਾਫ਼ ਸਫਾਈ ਵੱਲ ਹੀ ਦਿੱਤਾ ਜਾਏਗਾ।
ਤੇ ਖਹਿਰਾ ਸਾਹਿਬ, ਅਹਿਮ ਸਵਾਲ ਕਿ ਕਮੇਟੀ ਦਾ ਗਠਨ ਕਿੰਨੇ ਦਿਨ ਹੋ ਗਏ ਕੀਤਾ ਗਿਆ?
ਇਹ ਬੀਤੇ ਕੱਲ ਗਠਨ ਕੀਤਾ ਜੀ।
ਇਹਦੇ ਅੰਦਰ ਕਿੰਨੇ ਅਹੁਦੇਦਾਰ ਨੇ, ਅਹੁਦੇਦਾਰ, ਪ੍ਰਧਾਨ ਵਗੈਰਾ?
ਅਜੇ ਚੋਣ ਕਰਨੀ ਹੈ ਅਹੁਦੇਦਾਰਾਂ ਦੀ। ਅਜੇ ਸਾਰੇ ਸਮੂਹ ਜਿਹੜੇ ਉਹ ਮੈਂਬਰ ਸਾਹਿਬਾਨ ਹੀ ਆ। ਸਿਰਫ ਤੇ ਸਿਰਫ ਇੱਕ ਖਜ਼ਾਨਚੀ ਜਿਹੜਾ ਉਹਦੀ ਆਪਾਂ ਅਹ, ਸਰਦਾਰ ਮਲਕੀਤ ਸਿੰਘ ਨੂੰ ਕਲੱਬ ਦਾ, ਸੰਸਥਾ ਦਾ ਖਜ਼ਾਨਚੀ ਜਿਹੜਾ ਉਹ ਨਾਮਜ਼ਦ ਕੀਤਾ। ਉਹਨਾਂ ਦੇ ਰਾਹੀਂ ਜਿਹੜਾ ਪੈਸਾ ਆਏਗਾ ਤੇ ਪੈਸਾ ਜਾਏਗਾ, ਹਿਸਾਬ ਦਾ ਜਿਹੜੇ ਜ਼ਿੰਮੇਵਾਰ ਆ ਉਹ ਸਰਦਾਰ ਮਲਕੀਤ ਸਿੰਘ ਜੀ ਆ।
ਸਾਡੇ ਚੈਨਲ ਨੂੰ ਵੀ ਤੁਹਾਨੂੰ।